ਸ਼੍ਰੀ ਰਾਮ ਸੇਵਾ ਸਮਿਤੀ ਫਗਵਾੜਾ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਲੀਲਾ ਦਾ ਆਗਾਜ਼ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦੀ ਗਰਾਊਂਡ ਵਿਖੇ ਕੀਤਾ ਗਿਆ, ਜਿਸ ਨੂੰ ਲੈ ਕੇ ਕਮੇਟੀ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਜਦਕਿ ਕਮੇਟੀ ਵੱਲੋਂ ਇਸ ਦਾ ਸ਼ੁਭ ਕਾਰਜ ਪੂਜਾ ਅਰਚਨਾ ਕਰਨ ਤੋਂ ਬਾਅਦ ਝੰਡੇ ਦੀ ਰਸਮ ਨਾਲ ਕੀਤਾ ਗਿਆ। ਇਸ ਮੌਕੇ ਪੂਜਾ ਅਰਚਨਾ ਦੌਰਾਨ ਆਪ ਦੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸਰਦਾਰ ਮਾਨ ਅਤੇ ਰਣਜੀਤ ਪਾਲ ਪਾਵਲਾ ਨੇ ਜਿੱਥੇ ਸਮੂਹ ਸ਼ਰਧਾਲੂਆਂ ਨੂੰ ਪਹਿਲੇ ਨਰਾਤੇ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸਮੂਹ ਸ਼ਰਧਾਲੂਆਂ ਨੂੰ ਇਸ ਰਾਮ ਨਾਟਕ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਇਹ ਕੱਲ੍ਹ, ਅੱਜ ਰਾਤੀ ਇਹ ਆਪਣੇ ਫੰਕਸ਼ਨ, ਪਹਿਲੇ ਫੰਕਸ਼ਨ ਦੀ ਸ਼ੁਰੂਆਤ ਕਰਨਗੇ, ਜਿਸ ਨੂੰ ਅਸੀਂ ਬਹੁਤ ਅੱਛੀ ਪਰੰਪਰਾ ਦੇ ਨਾਲ ਨੌਵਾਂ ਨਰਾਤਾ, 10ਵਾਂ ਦੁਸਹਿਰਾ, ਤੇ ਇਹਨਾਂ ਨਰਾਤਿਆਂ ਦੇ ਅੱਜ ਸ਼ਾਇਦ ਪਹਿਲਾ ਹੀ ਨਰਾਤਾ ਹੈ, ਸ਼ੁਰੂਆਤ ਹੋਏਗੀ ਔਰ ਉਸ ਦੇ ਵਿੱਚ ਵੱਖਰੇ ਵੱਖਰੇ ਸੀਨ ਜਿਹੜੇ ਉਹ ਉਸ ਵੇਲੇ ਦੇ ਤ੍ਰੇਤੇ ਯੁੱਗ ਦੇ ਰਾਮ ਪ੍ਰਭੂ, ਉਹਨਾਂ ਦੀ ਜ਼ਿੰਦਗੀ ਬਾਰੇ ਦਿਖਾਏ ਜਾਣਗੇ। ਕੁਛ ਐਸੇ ਤਿਉਹਾਰ ਨੇ ਜਿਹੜੇ ਸਾਡੇ ਜਿਸ ਤਰ੍ਹਾਂ ਬਲੱਡ ਚੱਲਦਾ ਸਾਡੇ ਸਰੀਰ ਦੇ ਵਿੱਚ, ਉਸ ਤਰ੍ਹਾਂ ਚੱਲਦੇ ਨੇ। ਉਹਨਾਂ ਵਿੱਚੋਂ ਖਾਸ ਕਰਕੇ ਦੁਸਹਿਰਾ, ਦੀਵਾਲੀ, ਵਿਸਾਖੀ ਔਰ ਇਹ ਐਸੇ ਤਿਉਹਾਰ ਨੇ ਜਿਹੜਾ ਹਰ ਪ੍ਰਾਣੀ ਹਿੰਦੁਸਤਾਨ ਦਾ ਕਿਸੇ ਵੀ ਧਰਮ ਨੂੰ ਸੰਬੰਧ ਰੱਖਦਾ ਹੋਵੇ, ਲੇਕਿਨ ਉਸ ਦੇ ਵਿੱਚ ਚਾਅ, ਇੱਕ ਉਮੀਦ ਹੁੰਦੀ ਹੈ ਕਿ ਹਿੰਦੁਸਤਾਨ ਦੇ ਧਾਰਮਿਕ ਸੰਸਥਾ, ਸੋਸ਼ਲ ਸਿਸਟਮ ਜਿਹੜਾ ਔਰ ਰਾਜਨੀਤੀ ਦੇ ਜੋ ਗਤੀ ਹੈ, ਇਹਨਾਂ ਤਿਉਹਾਰਾਂ ਦੇ ਨਾਲ, ਜਿਸ ਤਰ੍ਹਾਂ ਦਾ ਮੈਂ ਨਾਂ ਲੈ ਰਿਹਾ, ਰਾਮਲੀਲਾ ਸ਼ੁਰੂ ਹੋ ਜਾਏਗੀ। ਮੈਂ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਪਾਰਟ ਲਿਆ, ਇਸ ਨੂੰ ਖੇਡਣ ਲਈ 9-10 ਦਿਨ ਉਹ ਲਾਉਣਗੇ ਤੇ ਅਖੀਰ ਤੇ ਦੁਸਹਿਰੇ ਦਾ ਤਿਉਹਾਰ ਆਏਗਾ, ਉਸ ਦਿਨ ਇਹਨਾਂ ਦੀ ਸਮਾਪਤੀ ਹੋਏਗੀ। ਉਸ ਦਿਨ ਰਾਮ ਜਿੱਤ ਜਾਣਗੇ ਔਰ ਰਾਵਣ ਦਾ ਵਧ ਹੋ ਜਾਏਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇਸ ਫੰਕਸ਼ਨ ਦੀ ਸ਼ੁਰੂਆਤ ਜੋ ਅੱਜ ਹੋਈ ਹੈ, ਸਭ ਨੂੰ ਮੁਬਾਰਕਬਾਦ ਦਿੰਦਾ ਸਾਥੀਆਂ ਨੂੰ, ਪ੍ਰਬੰਧਕ ਕਮੇਟੀ ਜਿਹਨਾਂ ਦੇ ਨਾਂ ਲਏ ਨੇ, ਸਭ ਦਾ ਧੰਨਵਾਦੀ ਹਾਂ, ਪ੍ਰੈਸ ਦਾ ਧੰਨਵਾਦੀ ਹਾਂ।
ਅੱਜ ਸ਼੍ਰੀ ਰਾਮ ਸੇਵਾ ਸਮਿਤੀ ਫਗਵਾੜਾ ਦੀ ਜੋ ਰਾਮ ਨਾਟਕ ਦੀ ਸ਼ੁਰੂਆਤ ਹੋਈ ਆ, ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੇ ਕਰ ਕਮਲਾਂ ਦੇ ਨਾਲ ਇਹ ਜਿਹੜੀ ਪੂਜਾ ਅੱਜ ਸੰਪੰਨ ਹੋਈ ਆ। ਔਰ ਅੱਜ ਤੋਂ ਲਗਭਗ ਅਸੀਂ ਸਾਰੇ ਨਰਾਤੇ ਜਿਹੜੇ ਇੱਥੇ ਰਾਮਲੀਲਾ ਹੋਏਗੀ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਉਹ ਇਸ ਰਾਮਲੀਲਾ ਦੇ ਵਿੱਚ ਹੁੰਮ ਹੁਮਾ ਕੇ ਪਰਿਵਾਰ ਸਮੇਤ ਪਹੁੰਚਣ ਔਰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਨਾਲ ਜੁੜਨ ਅਤੇ ਆਪਣੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੀ ਸਿੱਖਿਆ ਪ੍ਰਾਪਤ ਕਰਨ। ਔਰ ਇਸ ਰਾਮ ਨਾਟਕ ਦੇ ਵਿੱਚ ਜੋ ਸਾਡਾ ਪ੍ਰਸ਼ਾਸਨ ਦਾ ਸਹਿਯੋਗ ਆ ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ ਸਹਿਯੋਗ ਆ, ਦਲਜੀਤ ਰਾਜੂ ਜੀ ਔਰ ਹਰਜੀਤ ਮਾਨ ਜੀ, ਇਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਜੋ ਇਹ ਰਾਮਲੀਲਾ ਜਿਹੜੀ ਆ ਉਹ ਸੰਪੰਨ ਹੋ ਰਹੀ ਆ ਔਰ ਸ਼ੁਰੂਆਤ ਅੱਜ ਹੋਈ ਆ।
ਇਸ ਦੌਰਾਨ ਕਮੇਟੀ ਆਗੂਆਂ ਨੇ ਕਿਹਾ ਕਿ ਇਸ ਰਾਮ ਨਾਟਕ ਨੂੰ ਲੈ ਕੇ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਉੱਥੇ ਹੀ ਮੰਚ ਵੀ ਪੂਰੀ ਤਰ੍ਹਾਂ ਨਾਲ ਸੱਜ ਕੇ ਤਿਆਰ ਹੋ ਚੁੱਕਾ ਹੈ। ਉਹਨਾਂ ਫਗਵਾੜਾ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਇਸ ਰਾਮ ਨਾਟਕ ਵਿੱਚ ਪਹੁੰਚ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਮੇਟੀ ਮੈਂਬਰ ਮੌਜੂਦ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਨਵਰਾਤਰਿਆਂ ਦੀ ਸਭ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਤੇ ਸਾਡੀ ਸਟੇਜ ਅੱਜ ਸੱਜ ਕੇ ਤਿਆਰ ਹੋ ਚੁੱਕੀ ਹੈ ਤੇ ਅੱਜ ਤੋਂ ਰੋਜ਼ ਰਾਤ 9 ਵਜੇ ਰਾਮ ਨਾਟਕ ਇੱਥੇ ਪ੍ਰਸਤੁਤ ਕੀਤਾ ਜਾਵੇਗਾ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਰੋਜ਼ ਆਪਣਾ ਸਮੇਂ ਕੱਢ ਕੇ ਜ਼ਰੂਰ ਆਉਣ। ਸਾਡੀ ਜਿਹੜੀ ਰਾਮਲੀਲਾ ਇਸ ਵਾਰੀ ਦੇਖਣਯੋਗ ਹੋਵੇਗੀ, ਸੀਨ ਸੀਨਰੀਆਂ ਨਾਲ ਭਰਪੂਰ ਹੋਵੇਗੀ ਤੇ ਕੱਲ 4 ਤਰੀਕ ਨੂੰ ਅਸੀਂ ਇੱਕ ਨਵੀਂ ਨਾਈਟ ਆਪਣੀ ਇਸ ਵਾਰੀ ਐਡ ਕੀਤੀ ਹੈ, ਤਾੜਕਾ ਵੱਧ, ਜਿਹੜੀ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਵਾਂਗੇ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਕੱਲ ਵੀ ਜ਼ਰੂਰ ਹਾਜ਼ਰੀ ਭਰਨ ਤੇ ਇੱਕ ਨਵੀਂ ਚੀਜ਼ ਅਸੀਂ ਪਹਿਲੀ ਵਾਰੀ ਪੇਸ਼ ਕਰਨ ਜਾ ਰਹੇ ਹਾਂ, ਉਹਨੂੰ ਵੀ ਜ਼ਰੂਰ ਦੇਖਣ। ਜੈ ਸ਼੍ਰੀ ਰਾਮ।